ਵਿਆਹ ਦੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਇੱਕ ਤਰੀਕੇ ਦੀ ਵੀਡੀਓ ਅ, ਕੈਦ ਹੋਈ ਹੈ, ਜਿਸ ਨੂੰ ਲੈ ਕੇ ਹਰ ਕੋਈ ਹੈਰਾਨ ਪਰੇਸ਼ਾਨ ਰਹਿ ਗਿਆ, ਕਿਉਂਕਿ ਇਹ ਵਿਆਹ ਦੀ ਵੀਡੀਓ ਰਿਕਾਰਡ ਕੀਤੀ ਜਾ ਰਹੀ ਸੀ, ਪਰ ਦੇਖਦੇ ਹੀ ਦੇਖਦੇ ਇਹ ਵੀਡੀਓ ਕ੍ਰਾਈਮ ਸੀਨ ਦੀ ਵੀਡੀਓ ਬਣ ਜਾਂਦੀ ਹੈ। ਅਸਲ ਦੇ ਵਿੱਚ ਸਟੇਜ ਦੇ ਉੱਤੇ ਲਾੜਾ ਬੈਠਾ ਸੀ ਔਰ ਜਿਸ ਦੌਰਾਨ ਇੱਕ ਅ, ਵਿਅਕਤੀ ਦੇ ਵੱਲੋਂ ਉਸ ਦੇ ਚਾਕੂ ਮਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਬਾਹਰ ਆ ਕੇ ਅ, ਜੋ ਬਾਈਕ ਖੜੀ ਹੁੰਦੀ ਹੈ ਤਾਂ ਉਸ ਦੇ ਉੱਤੇ ਮੁੰਡਾ ਬੈਠ ਕੇ ਉੱਥੋਂ ਇਹ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਇਸੇ ਦੌਰਾਨ ਜੋ ਕੈਮਰਾਮੈਨ ਹੈ ਉਸ ਦੇ ਵੱਲੋਂ ਆਪਣੀ ਅ, ਸਮਝਦਾਰੀ ਦਿਖਾਈ ਜਾਂਦੀ ਹੈ, ਕਿਉਂਕਿ Drone ਵਿਆਹ ਦੇ ਵਿੱਚ ਵੀਡੀਓ ਸ਼ੂਟ ਕਰਨ ਲਈ ਲਗਾਇਆ ਹੋਇਆ ਸੀ ਔਰ ਇਸੇ ਦੌਰਾਨ ਕੈਮਰਾਮੈਨ ਇੱਥੇ ਆਪਣੀ ਸਮਝਦਾਰੀ ਦਾ ਪ੍ਰਦਰਸ਼ਨ ਕਰਦਾ ਹੈ ਔਰ ਉਸ ਦੇ ਵੱਲੋਂ ਜੋ ਬਦਮਾਸ਼ ਨੇ ਉਹਨਾਂ ਦੀ ਵੀਡੀਓ ਰਿਕਾਰਡ ਕਰ ਲਈ ਜਾਂਦੀ ਹੈ। ਤਾਂ ਸਟੇਜ ਤੋਂ ਜਦੋਂ ਬਦਮਾਸ਼ ਭੱਜਦੇ ਨੇ ਤਾਂ ਉਹ ਸਾਰੀ ਵੀਡੀਓ ਕੈਮਰਾਮੈਨ ਦੇ ਵੱਲੋਂ ਰਿਕਾਰਡ ਕੀਤੀ ਜਾਂਦੀ ਹੈ। ਤਕਰੀਬਨ ਦੋ ਕਿਲੋਮੀਟਰ ਤੱਕ ਇਹਨਾਂ ਬਦਮਾਸ਼ਾਂ ਦਾ ਪਿੱਛਾ ਕੀਤਾ ਜਾਂਦਾ। ਉਦੋਂ ਤੱਕ ਇਹ ਬਦਮਾਸ਼ਾਂ ਦਾ ਪਿੱਛਾ ਕਰਦਾ ਰਹਿੰਦਾ Drone, ਜਦੋਂ ਤੱਕ ਉਹ ਅੱਖਾਂ ਤੋਂ ਓਹਲੇ ਨਹੀਂ ਹੋ ਜਾਂਦੇ। ਤਾਂ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਹੋ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਇੱਕ ਵੱਡਾ ਐਵੀਡੈਂਸ ਹੈ ਉਹਨਾਂ ਲਈ, ਕਿਉਂਕਿ ਅ, ਇਸ ਤੋਂ ਉਹਨਾਂ ਨੂੰ ਅ, ਜੋ ਬਦਮਾਸ਼ ਨੇ ਉਹਨਾਂ ਦੀ ਲੋਕੇਸ਼ਨ ਦਾ ਵੀ ਪਤਾ ਲੱਗ ਜਾਵੇਗਾ ਔਰ ਉਹਨਾਂ ਦੇ ਚਿਹਰੇ ਵੀ ਅ, ਕੈਮਰੇ ਦੇ ਵਿੱਚ ਕੈਦ ਹੋ ਚੁੱਕੇ ਨੇ, ਤਾਂ ਇਸ ਤੋਂ ਉਹਨਾਂ ਬਦਮਾਸ਼ਾਂ ਤੱਕ ਪਹੁੰਚਣਾ ਬੜਾ ਆਸਾਨ ਹੋਵੇਗਾ। ਤਾਂ ਇਹ